ਖੜੋ, ਖੜੋ ਯਾਰ, ਖੜੋ, ਖੜੋ, ਖੜੋ।
ਚਲੋ, ਚਲੋ, ਫੜ ਯਾਰ, ਫੜ, ਫੜ। ਚਲੋ, ਚਲੋ, ਚਲੋ। ਚਲੋ, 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 ਲੈ ਕੇ ਚਲੋ, ਚਲੋ।
ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਆਪਣੀ ਗੱਲ ਕਰਨੇ ਵਾਲੀ ਉਹਦਾ ਜਵਾਬ ਦਿਓ।
ਗੱਲ ਕਰਦੀ ਆ,
ਅਸੀਂ ਇੱਥੋਂ ਦੀ ਕਰਾਂਗੇ, ਇੱਥੋਂ ਦੀ।
ਮੈਨੂੰ ਤਾਂ ਆਹ ਜ਼ਮੀਨ ਦਾ ਦੱਸ ਦੇ ਵੀ ਆਹ ਸਾਡੇ ਕੋਲ ਆਹ ਕਾਗਜ਼ ਹੈ ਜੀ।
ਬਾਕੀ ਜਿਹੜੀ ਗਵਰਨਮੈਂਟ
ਉਹ ਤਾਂ ਹੁਣ ਨਹੀਂ, ਫਿਰ ਗੱਲ ਤਾਂ ਇਹ ਹੈ ਨਾ।
ਗਵਰਨਮੈਂਟ
ਨਹੀਂ, ਗਵਰਨਮੈਂਟ ਦੇ ਕਹਿਣ ਤੇ ਆਏ ਜੇ।
ਤੁਹਾਡੀ ਮਾਲਕੀ ਨਹੀਂ, ਮੁਆਵਜ਼ਾ ਕਿਹਨੇ ਮਿਲਣਾ? ਸਰ, ਇਹਨੂੰ ਮਾਲਕੀ ਨਹੀਂ ਸੀ ਪਹਿਲਾਂ ਵੀ।
ਸਰਦਾਰ ਜੀ, ਮੈਂ ਤੁਹਾਡੀ ਗੱਲ ਨਹੀਂ, ਮਾਲਕੀ ਤੁਹਾਡੀ ਕਿਸੇ ਦੀ ਹੋਈ ਨਹੀਂ।
ਪਹਿਲਾਂ ਮਾਲਕੀ ਤੁਹਾਡੀ ਨਹੀਂ ਸੀ।
ਸਰਕਾਰ ਦੀ।
ਤੁਹਾਨੂੰ ਦੱਸਿਆ ਵੀ ਸਾਡੇ ਕੋਲ ਰਜਿਸਟਰੀਆਂ ਇੰਤਕਾਲ ਹੋਏ, ਉਹ ਵੀ ਤੋੜ ਕੇ ਉਹ ਵੀ ਆਂਹਦੇ ਨੇ ਹੁਣ ਕਬਜ਼ਾ ਕਰਨਾ, ਦੱਸੋ ਫਿਰ ਉਹਦੇ ਦੀ ਕੀ ਕਰਾਂਗੇ?
ਗੱਲ ਅਸੀਂ ਕਹਿ ਰਹੇ ਹਾਂ, ਤੁਸੀਂ ਕਹਿ ਰਹੇ ਹੋ।
ਅਸੀਂ ਤਾਂ ਉਹਨਾਂ ਦੇ ਪੈਸੇ ਭਰੇ ਨੇ।
ਹਾਈ ਕੋਰਟ ਦੇ ਆਰਡਰ ਹੈ, ਸਾਨੂੰ ਆਰਡਰ ਤਾਂ ਦਿਖਾ ਦਿਓ। ਦੱਸੋ ਤੁਸੀਂ, ਕੋਈ ਸਮਾਂ ਦੇ
ਕੋਈ ਮਹੀਨੇ ਦਾ ਸਾਨੂੰ ਸਮਾਂ। ਤੇ ਜਿਹੜੀ ਨਿਕਲਦੀ ਹੈ ਤੇ ਵਿੱਚੋਂ ਪੁਲ ਦਰਿਆ ਦੇ ਹੈਡ ਦੇ ਵਿੱਚੋਂ ਵੱਖਰਾ ਹੈ। ਇਹ ਜਿਹੜੀ ਪਿੰਡਾਂ ਦੇ ਵਿੱਚੋਂ ਪਹਿਲੋਂ ਸਾਡੇ ਨਾ ਬਜ਼ੁਰਗਾਂ ਤੋਂ ਇਹਨਾਂ ਨੇ ਨਕਸ਼ਾ ਪਾਸ ਕਰ ਲਏ ਥੱਲੇ, ਉਦੋਂ ਬੇਆਬਾਦ ਜ਼ਮੀਨਾਂ ਸੀ ਤੇ ਜਦੋਂ ਇਹਨਾਂ ਨੇ ਨਹਿਰ ਬਣਾਉਣ ਲੱਗੇ, ਉਹ ਨੀਵੀਂ ਥਾਂ ਤੇ ਨਕਸ਼ਾ ਚਲੇ ਗਿਆ। ਇਹ ਬਜ਼ੁਰਗਾਂ ਨੂੰ ਇਹਨਾਂ ਕਿਹਾ ਵੀ ਅਗਲੇ ਕਿਸਾਨਾਂ ਨੂੰ, ਤੁਹਾਡੇ ਭਰਾ ਆ, ਅਗਲਿਆਂ ਨੂੰ ਪਾਣੀ ਨਹੀਂ ਜਾਣਾ, ਅਸੀਂ ਫਿਰੋਜ਼ਪੁਰ ਤੋਂ ਤੱਕ ਲੈ ਕੇ ਜਾਣਾ ਪਾਣੀ। ਅਗਲੀਆਂ ਪੈਲੀਆਂ ਉੱਚੀਆਂ, ਤੁਸੀਂ ਇੱਧਰਲਾ ਪਾਸਿਓਂ ਪੈਲੀ ਨੀਵੀਂ ਥਾਂ ਰੱਖ ਲਓ, ਵਾਹ ਲਓ, ਤੁਸੀਂ ਆਬਾਦ ਕਰ ਲਓ ਤੇ ਉੱਚੇ ਪਾਸਿਓਂ ਇੱਕ ਤੇ ਸਿੱਧਾ ਤੁਹਾਡਾ ਬੁਲਾਵਾ ਨਿਕਲ ਜਾਏਗਾ, ਇੱਕ ਉੱਚੇ ਪਾਸੇ ਜਦੋਂ ਮੋਗਾ ਚਲੇ ਗਏ ਤੁਹਾਡੀਆਂ ਪੈਲੀਆਂ ਨੂੰ ਵੀ ਪਾਣੀ ਜ਼ਿਆਦਾ ਪਏਗਾ ਤੇ ਦੂਜੇ ਪਾਸੇ ਤੁਹਾਡੇ ਭਰਾਵਾਂ ਨੂੰ ਪਏਗਾ। ਸਹਿਮਤੀ ਦੇ ਨਾਲ ਉਹ ਬਜ਼ੁਰਗਾਂ ਨੇ, ਉਦੋਂ ਨਹੀਂ ਸੀ ਇੰਨਾ ਜ਼ਿਆਦਾ ਕੋਈ ਉਹਨਾਂ ਨੂੰ ਇਲਮ ਹੈਗਾ ਜਾਂ ਉਦੋਂ ਪੈਲੀਆਂ ਦੀ ਵੀ ਜ਼ਿਆਦਾ ਇੰਨੀ ਕਦਰ ਨਹੀਂ ਸੀ ਹੈਗੀ।
ਬਜ਼ੁਰਗ ਹੈਡ ਬਣਨ ਵੇਲੇ ਦੀਆਂ ਗੱਲਾਂ ਨੇ।
ਹਾਂ, ਉਸ ਟਾਈਮ ਜਦੋਂ ਨਹਿਰ ਨਿਕਲੀ, ਉਹ ਫਿਰ ਨਹਿਰ ਇਹਨਾਂ ਨੂੰ ਉੱਪਰਲੇ ਪਾਸੇ ਬਜ਼ੁਰਗਾਂ ਨੇ ਬਣਾ ਦਿੱਤੀ ਗਈ। ਹੁਣ ਸਰਕਾਰ ਨੇ ਜਿਹੜਾ ਉਹ ਨਕਸ਼ਾ ਲਿਖਿਆ ਸੀ, ਉਹ ਚੁੱਕ ਕੇ ਲਿਆ ਕੇ ਵੀ ਇਹ ਵੀ ਅਸੀਂ ਛੁਡਾਉਣਾ ਹੈ। ਇੱਧਰਲੇ ਪਾਸੇ ਤੇ ਨਹਿਰ ਚਾਲੂ ਕਰ ਲਈ। ਇਹ ਭਗਵੰਤ ਮਾਨ ਨੇ ਆ ਜਿਹੜੇ ਨਵਾਂ ਸ਼ੋਸ਼ੇ ਛੱਡੇ ਹੋਏ ਆ, ਪੈਲੀਆਂ ਸਰਕਾਰੀ ਐਕਵਾਇਰ ਕਰਨੀਆਂ, ਉਹ ਵੀ ਸਾਡੇ ਤੋਂ ਅੱਜ ਤੀਜੀ ਚੌਥੀ ਪੀੜ੍ਹੀ ਹੋ ਗਈ ਜਿਹੜੀ ਸਾਡੀ ਛੁਡਾਉਣ ਵਾਲੇ। ਸਾਡੇ ਬਜ਼ੁਰਗਾਂ ਨੇ ਉਸ ਜਗ੍ਹਾ ਦੀ ਥਾਂ ਤੇ ਇਹ ਜਗ੍ਹਾ ਇਹਨਾਂ ਨੂੰ ਦੇ ਦਿੱਤੀ ਗਈ ਸੀ ਜਿਹੜੀ ਨਹਿਰ ਚੱਲ ਰਹੀ ਮੌਜੂਦਾ ਫਿਰੋਜ਼ਪੁਰ।
ਹੁਣ ਸਥਿਤੀ ਕੀ ਹੈ? ਪ੍ਰਸ਼ਾਸਨ ਅੱਜ ਛਡਾਉਣ ਆਇਆ ਹੈ, ਕਾਫੀ ਭਾਰੀ ਪੁਲਿਸ ਬਲ ਵੀ ਹੈ, ਤੇ ਹੁਣ ਕੀ ਸਥਿਤੀ ਹੈ?
ਹੁਣ ਤਹਿਸੀਲਦਾਰ ਸਾਹਿਬ ਕਹਿੰਦਾ ਸਾਨੂੰ ਨਿਸ਼ਾਨਦੇਹੀ ਕਰ ਲੈਣ ਦਿਓ, ਸਾਨੂੰ ਪਤਾ ਨਹੀਂ ਸਾਡੀ ਚੀਜ਼ ਕਿੱਥੇ ਆ। ਜਦੋਂ ਆਪਾਂ ਨਿਸ਼ਾਨਦੇਹੀ ਕਰਾਉਂਦੇ ਆ, ਨਿਸ਼ਾਨਦੇਹੀ ਦਾ ਮਤਲਬ ਹੁੰਦਾ ਕਬਜ਼ਾ ਲੈਣਾ। ਜਦੋਂ ਅਸੀਂ ਕਬਜ਼ਾ ਹੀ ਦੇ ਦਿੱਤਾ ਇਹਨਾਂ ਨੂੰ ਕਿਸਾਨਾਂ ਨੂੰ, ਫਿਰ ਸਾਡੇ ਪੱਲੇ ਕੀ ਆ? ਅਸੀਂ ਕਬਜ਼ਾ ਨਹੀਂ ਲੈਣ ਦੇਵਾਂਗੇ। ਜਾਂ ਤਾਂ ਸਾਨੂੰ ਲਾਠੀ ਚਾਰਜ ਕਰਕੇ ਗ੍ਰਿਫਤਾਰ ਕਰ ਲੈਣ, ਜਾਂ ਹੋ ਸਕਦਾ ਵੀ ਸਾਡੇ ਇੱਕ ਦੋ ਬੰਦੇ ਮਾਰ ਕੇ ਸਾਡੇ ਤੋਂ ਵਾਹ ਲੈਣ। ਸਾਡੀ ਜ਼ਮੀਨ ਨਾਲੋਂ ਜ਼ਿਆਦਾ ਜਿਹੜਾ ਨੁਕਸਾਨ ਸਾਡਾ ਹੋ ਰਿਹਾ, ਸਾਡੀ ਜਿਹੜੀ ਪੈਲੀ ਹੈ ਜ਼ਿਮੀਂਦਾਰ ਦੀ, ਤੇ ਪਹਿਲਾਂ ਹੀ ਨਹਿਰ ਦੇ ਨਿਕਲਣ ਕਰਕੇ ਦੋ ਪਾਸੇ ਹੋ ਗਈ ਸੀ।
ਅੱਛਾ।
ਜੇ 10 ਕਿੱਲੇ ਸੀ ਤੇ 5 ਹੁੰਦੀ ਉਧਰ ਰਹਿ ਗਈ, 5 ਉਧਰ ਰਹਿ ਗਈ। ਹੁਣ ਫਿਰ ਇਹ ਜਗ੍ਹਾ ਛੱਡ ਰਹੇ, ਉਹਦੀ 5 ਕਿੱਲੇ ਦੇ ਵਿੱਚੋਂ ਦੀ ਵੀ ਲੰਘ ਗਈ ਤੇ 2.5 ਉਧਰ ਰਹਿ ਗਈ, 2.5 ਉਧਰ ਰਹਿ ਗਈ। ਜ਼ਿਮੀਂਦਾਰ ਦਾ ਤਾਂ ਬਹੁਤ ਵੱਡਾ ਨੁਕਸਾਨ ਹੈ। ਇਹ ਨਹੀਂ ਅਸੀਂ ਕਰਨ ਦੇਵਾਂਗੇ। ਇਹ ਸਾਡੇ ਆਪਦੀ ਰੋਜੀ ਰੋਟੀ ਦਾ, ਢਿੱਡ ਦਾ ਮਸਲਾ ਹੈ। ਅਸੀਂ ਜਿੰਨੀ ਵੀ ਲੜਾਈ ਹੋਈ ਲੜਾਂਗੇ। ਸਰਕਾਰ ਨਾਲ ਸਾਡਾ ਜੋ ਵੀ ਟੱਕਰਿਆ ਸੀ, ਇਹ ਨਿਸ਼ਾਨਦੇਹੀ ਨਹੀਂ ਕਰਨ ਦੇਵਾਂਗੇ। ਜ਼ਬਰ ਜੋ ਕਰਨਾ ਹੈ ਉਹ ਸਰਕਾਰ ਦੀ ਮਰਜ਼ੀ ਹੈ। ਹੁਣ ਡੀਐਸਪੀ ਸਾਹਿਬ ਨੂੰ ਵੀ ਇਹਨਾਂ ਬੁਲਾਇਆ ਹੈ। ਵੇਖੋ ਅਫਸਰਾਂ ਨਾਲ ਬਹਿ ਕੇ ਕੀ ਗੱਲਬਾਤ ਹੁੰਦੀ ਹੈ, ਪਰ ਅਸੀਂ ਤਿਆਰ ਹੈ ਜੋ ਵੀ ਜ਼ਬਰ ਕਰਨਾ ਹੈ।
ਨਾਲ ਆਪਾਂ ਗੱਲਬਾਤ ਕਰਦੇ ਹਾਂ ਜਿਨ੍ਹਾਂ ਦੇ ਕੋਲੇ ਸੰਬੰਧਿਤ ਵਿਭਾਗ ਆ। ਸਰ, ਇਹ ਤੁਸੀਂ ਅੱਜ ਨਿਸ਼ਾਨਦੇਹੀ ਕਰਨ ਆਏ ਹੋ, ਇਹ ਕਿਹੜੀ ਨਹਿਰ ਸੀ, ਇਹਦਾ ਕੀ ਸਿਸਟਮ ਸੀਗਾ, ਕਦੋਂ ਦੀ ਬਣੀ, ਅੱਜ ਕਿਉਂ ਸਾਰਾ ਕੁਝ ਆ ਗਿਆ ਸਾਹਮਣੇ?
ਇਹ ਸਰ ਬੂਟੇਵਾ ਨਹਿਰ ਹੈ ਜੀ।
ਹਾਂਜੀ।
ਬੂਟੇਵਾ ਨਹਿਰ ਜਿਹੜੀ ਜਿਨ੍ਹਾਂ ਦੀ ਅੱਜ ਨਿਸ਼ਾਨਦੇਹੀ ਕਰ ਰਹੇ ਆ, ਇਹ ਹਰੀਕੇ ਹੈੱਡ ਬੰਨ ਤੋਂ ਪਹਿਲਾਂ ਸੀ।
ਅੱਛਾ ਜੀ।
ਜਦੋਂ ਹਰੀਕੇ ਹੈੱਡ ਹੋਂਦ ਚ ਆਇਆ, ਹਰੀਕੇ ਹੈੱਡ ਹੋਂਦ ਚ ਆਉਣ ਤੋਂ ਬਾਅਦ ਇਹ ਬੂਟੇਵਾ ਨਹਿਰ ਦਾ ਹੀ ਉਹ ਵੀ ਰਕਬਾ ਹੈ, ਉਹੀ ਰਕਬਾ ਹੈ।
ਹਾਂਜੀ। ਜਿੱਥੇ ਆਪਾਂ ਖੜੇ ਵੀ
ਹੁਣ ਇਸ ਟਾਈਮ ਖੜੇ ਆ ਬੂਟੇਵਾ, ਇਸੇ ਦਾ ਹੀ ਉਹ ਰਕਬਾ ਹੈ। ਉਸ ਤੋਂ ਬਾਅਦ ਫਿਰ ਹਰੀਕੇ ਹੈੱਡ ਬਣਨ ਤੋਂ ਬਾਅਦ ਇਹ ਫਾਜ਼ਿਲਕਾ ਰੋਡ ਤੱਕ ਗਈ ਇਹਨਾਂ ਬੂਟੇਵਾ ਕਨਾਲ, ਬੂਟੇਵਾ ਨਹਿਰ ਆ। ਉਸ ਲੈਵਲ ਤੇ ਜਿਹੜਾ ਬਣਿਆ ਹੈ, ਕਨਾਲ ਕਲੋਨੀ ਫਿਰੋਜ਼ਪੁਰ ਤੱਕ ਇਹ ਗਈ ਆ ਲੈਵਲ 'ਚ, ਫਿਰ ਇਹ ਬਣਾਈ ਹੈ ਸਟੇਟ ਇਹ ਬੂਟੇਵਾ ਕਨਾਲ।
ਕਿੰਨੇ ਏਰੀਆ ਦਾ ਅੱਜ ਜਿਹੜਾ ਹੈਗੀ ਨਿਸ਼ਾਨਦੇਹੀ?
ਇਹ ਤਕਰੀਬਨ 9.25 ਕਿੱਲੇ।
ਅੱਛਾ, ਸਿਰਫ 9.25 ਕਿੱਲੇ?
ਜੀ, ਆਰਫ ਕੇ ਪਿੰਡ ਦੀ।
ਪਿੱਛੋਂ ਸਾਰੇ ਹਵਾ ਥੋੜੀ ਆ ਗਈ, ਜਦੋਂ ਹਰੀਕੇ ਤੋਂ ਚੱਲਦੀ ਹੈ, ਉਹ ਉੱਥੋਂ ਕਿਉਂ ਨਹੀਂ ਨਿਸ਼ਾਨਦੇਹੀ ਹੋਈ?
ਨਹੀਂ, ਉੱਥੇ ਉਸੇ ਜਗ੍ਹਾ ਤੇ ਬਣੀ ਹੋਊਗੀ ਜੀ। ਇੱਥੇ ਜਿੱਥੇ ਜਿੱਥੇ ਲਾਈਨ ਪਿੰਡ ਚੇਂਜ ਹੋਈ ਆ, ਇਹ ਸਿਰਫ ਉਹ ਹੀ ਆਈ ਆ ਜਿਹੜੀ ਕਿ ਜ਼ਮੀਨ ਸਰਕਾਰੀ ਸੀ।
ਨਹੀਂ ਸਰ, ਆਹ ਜਿਹੜੀ ਇੱਥੋਂ ਨਹਿਰ ਜਿਹੜੀ ਆ ਉਹ ਬਿਲਕੁਲ ਖੱਬੇ ਪਾਸੇ, ਬਿਲਕੁਲ ਘੱਟ ਤੋਂ ਘੱਟ 4-4, 5-5 ਕਿੱਲੇ ਪਿੱਛੇ ਨੂੰ ਚਲੀ ਜਾਣੀ ਹੈ ਤੁਹਾਡੀ ਨਿਸ਼ਾਨਦੇਹੀ। ਫਿਰ ਉਹ ਨਹਿਰ ਕਿੱਧਰ ਨੂੰ ਗਈ, ਇਹ ਨਹਿਰ ਕਿੱਧਰ ਨੂੰ?
ਨਹੀਂ, ਆਰਫਕੇ ਦੇ ਵਿੱਚ ਇਹੀ ਹੈ ਜੀ ਜਿਹੜੀ ਬਾਹਰ ਸੀ, ਨਿਸ਼ਾਨਦੇਹੀ ਆਪਾਂ ਕਰ ਰਹੇ ਹਾਂ। ਬਾਕੀ ਨਹਿਰ ਜਿਹੜੀ ਹੈਗੀ ਆ
ਏਰੀਆ ਵਾਈਜ਼ ਹੋ ਰਹੀ ਹੈ ਜੀ।
ਤੁਸੀਂ ਵੀ ਸਰ, ਤੁਸੀਂ ਸਟੇਟ ਤੋਂ ਹੋ, ਤੁਸੀਂ ਜਿਵੇਂ ਅੱਜ ਆਰਐਫਕੇ ਨੂੰ ਹੀ ਘੇਰਾ ਪਾਈ ਬੈਠੇ ਹੋ, ਪਿੱਛੋਂ ਹਰੀਕੇ ਤੋਂ ਨਹੀਂ, ਨਹੀਂ ਸਰ,
ਏਰੀਆ ਵਾਈਜ਼। ਕਿਤੋਂ ਤੋਂ ਸ਼ੁਰੂ ਹੋਣਾ ਹੁੰਦਾ ਨਾ ਕੰਮ, ਇਹ ਨਾ
ਸ਼ੁਰੂ ਤੋਂ ਹੋਊਗਾ ਜੀ ਸਰ, ਸ਼ੁਰੂ ਤੋਂ ਹੋਊਗਾ।
ਮੇਰੀ ਗੱਲ ਸੁਣੋ, ਸ਼ੁਰੂ ਹਮੇਸ਼ਾ ਸਿਰ ਤੋਂ ਹੀ ਹੁੰਦਾ ਜਾਂ ਪੈਰਾਂ ਤੋਂ ਹੁੰਦਾ, ਤੁਸੀਂ ਧੁੰਨੀ ਚੋਂ ਕਰ ਲਿਆ।
ਨਹੀਂ ਜੀ, ਇਸ ਤਰ੍ਹਾਂ ਹੀ ਜਿਸ ਜਿਸ ਤਰੀਕੇ ਦੇ ਨਾਲ ਇਹਨਾਂ ਦੇ ਕਾਗਜ਼ ਬਣੇ ਤੇ ਕੇਸ ਕੀਤੇ, ਉਸ ਮੁਤਾਬਕ ਜਿਹੜਾ ਕਿ ਕੋਈ ਕੇਸ ਪਹਿਲਾਂ ਦਾ ਲੱਗਾ, ਕੋਈ ਮਗਰੋਂ ਦਾ ਲੱਗਾ, ਸਮਝੇ ਗੱਲ ਨੂੰ? ਜਿਹਦੀ ਪਹਿਲਾਂ ਫੈਸਲਾ ਹੋਇਆ ਹੈਗਾ, ਉਹ ਉੱਥੋਂ ਪਹਿਲਾਂ ਕੰਮ ਸ਼ੁਰੂ ਹੋਇਆ।
ਉਹ ਵੀ ਕੱਲ੍ਹ ਨੂੰ ਆ ਸਰ।
ਹੁਣ ਇਹ ਸਾਰਾ ਹੀ ਹੋ ਜਾਣਾ ਹੈਗਾ, ਲੇਕਿਨ ਅੱਜ ਦਾ ਜਿਹੜਾ ਹੈਗਾ ਇਹ 9.25 ਕਿੱਲੇ ਆਰਫਕੇ ਦਾ।
ਇਹਦਾ ਸਰ ਹੁਣ ਹੋਊਗਾ ਕੀ? ਯਾਨੀ ਤੁਸੀਂ ਨਿਸ਼ਾਨਦੇਹੀ ਕਰ ਲਈ, ਉਸ ਤੋਂ ਬਾਅਦ ਕੀ ਹੋਊਗਾ?
ਹਾਂਜੀ।
ਕੀ ਦੁਬਾਰਾ ਇਹਦੇ ਚ ਨਹਿਰ ਬਣੂਗੀ, ਸਰਕਾਰਾਂ ਦੇ ਅੰਡਰ ਲਊਗੀ?
ਨਹੀਂ, ਕੁਛ ਨਹੀਂ, ਸਰਕਾਰ ਨੇ ਆਪਣੀ ਜ਼ਮੀਨ ਜਿਹੜੀ ਹੈ ਲੋਕੇਟ ਕੀਤੀ ਹੈਗੀ ਹੈ।
ਜੀ।
ਉਸ ਤੋਂ ਅਗਾਂਹ ਫਿਰ ਸਰਕਾਰ ਦੀਆਂ ਜੋ ਪਾਲਿਸੀਆਂ ਹੋਣਗੀਆਂ ਉਹਦੇ ਮੁਤਾਬਕ।
ਲੋਕਾਂ ਦੇ ਵਿੱਚ ਇਹ ਵੀ ਕਿਆਸ ਰਾਈਆਂ ਨੇ ਕਿ ਇੱਥੇ ਜੰਗਲਾਤ ਲਾ ਦਿੱਤੇ ਆ।
ਫਿਲਹਾਲ ਹਜੇ ਕੋਈ ਨਹੀਂ, ਹਜੇ ਕੋਈ ਇਹੋ ਜਿਹਾ ਪ੍ਰਪੋਜ਼ਲ ਹੈ ਨਹੀਂ।
ਇਹ ਤੁਹਾਨੂੰ ਲੱਗਦਾ ਕਿ ਹਰੀਕੇ ਤੱਕ ਕਰੋਗੇ ਤੁਸੀਂ ਖਾਲੀ ਵੈਸੇ?
ਸਾਰਾ ਹੀ ਦੇਖੋ, ਸਰਕਾਰੀ ਜ਼ਮੀਨ ਜਿੱਥੇ ਵੀ ਹੈਗੀ ਹੈ, ਸਾਰੇ ਪੰਜਾਬ 'ਚ ਹੀ ਹੋਈ ਜਾਂਦੀਆਂ। ਹਰੀਕੇ ਕੀ ਛੱਡੋ ਤੁਸੀਂ, ਟੋਟਲ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਵੀ ਹੈਗੀਆਂ ਉੱਥੇ ਹੋਈ ਜਾਂਦੀਆਂ।
ਹਰੀਕੇ ਤੇ ਸਰ ਮੈਨੂੰ ਚਲੋ ਪਤਾ ਪਿੱਛੇ ਨੂੰ ਐਂਡ ਹੈਗਾ, ਇੱਥੋਂ ਅੱਗੇ ਕਿੱਧਰ ਨੂੰ ਜਾਂਦੀ, ਕੋਈ ਹੈ ਆਈਡੀਆ ਤੁਹਾਨੂੰ?
ਇਹ ਆਪਣੇ ਐਸਡੀਓ ਸਾਹਿਬ।
ਕਿਉਂ ਸਰ, ਇੱਥੋਂ ਅੱਗੇ ਫਿਰੋਜ਼ਪੁਰ ਵੱਲ ਨੂੰ ਕਿੱਧਰ ਨੂੰ ਜਾਂਦੀ ਹੈ?
ਇਹ ਫਿਰੋਜ਼ਪੁਰ ਨੂੰ ਜਾਂਦੀ ਹੈ ਜੀ, ਕਟੋਰਾ, ਆਪਣਾ ਉਸ ਤੋਂ ਬਾਅਦ ਅਟਾਰੀ ਆ, ਉਸ ਤੋਂ ਬਾਅਦ ਲਾਸਟ ਟੇਲ ਜਿਹੜੀ ਪੈ ਜਾਂਦੀ, ਘਿੰਨੀ ਵਾਲਾ ਪਿੰਡ ਪੈ ਜਾਂਦੀ ਹੈ।
ਅੱਛਾ ਜੀ।
ਕਨਾਲ ਕਲੋਨੀ ਫਿਰੋਜ਼ਪੁਰ ਦੇ ਕੋਲ।
ਅੱਛਾ, ਇਹ ਕਨਾਲ ਕਲੋਨੀ ਤੱਕ ਇਹ ਵੀ ਜਾਂਦੀ ਹੈ?
ਜੀ, ਜੀ।
ਗੁਰਦਰਸ਼ਨ ਬਾਈ ਜੀ, ਅੱਜ ਵੱਡੇ ਪੱਧਰ ਤੇ ਪ੍ਰਸ਼ਾਸਨ ਇੱਥੇ ਪਹੁੰਚਿਆ ਹੈ, ਇਹ ਕਹਿ ਰਿਹਾ ਕਿ ਅਸੀਂ ਜਿਹੜੀ ਇੱਥੇ ਨਿਸ਼ਾਨਦੇਹੀ ਕਰਨੀ ਹੈਗੀ ਹੈ ਨਹਿਰ ਦੀ ਜੋ ਹੈਗੀ ਹੈ। ਤੁਸੀਂ ਇੱਥੋਂ ਲੋਕਲ ਹੋ ਬਾਈ ਜੀ, ਤੁਹਾਡਾ ਘਰ ਵੀ ਸੁਣਿਆ ਇੱਥੇ ਹੈਗਾ, ਕੀ ਮਸਲਾ ਕੀ ਐਕਚੁਅਲੀ ਸਾਰਾ ਜੀ?
ਅਸਲ 'ਚ ਇਹ ਨਾ ਬੂਟੇਵਾ ਨਹਿਰ, ਜਿਵੇਂ ਅਫਸਰ ਕਹਿ ਰਹੇ ਆ ਵੀ ਬੂਟੇਵਾ ਨਹਿਰ ਸੀ, ਹੁਣ ਆਹ ਜਿਹੜੀ ਨਹਿਰ ਤੇ ਆਪਾਂ ਖੜ੍ਹੇ ਆ, ਇਹ ਹਰੀਕੇ ਪੱਤਣ ਤੋਂ ਚੱਲਦੀ ਆ ਤੇ ਇਰੀਗੇਸ਼ਨ ਡਿਪਾਰਟਮੈਂਟ ਜਿਹੜਾ ਹੈਗਾ ਆਪਣਾ ਕੈਂਟ ਛਾਉਣੀ ਦੇ ਵਿੱਚ ਫਿਰੋਜ਼ਪੁਰ, ਉੱਥੋਂ ਤੱਕ ਦੀਆਂ ਟੇਲਾਂ ਨੇ, ਯਾਨੀ ਟੇਲ ਹੁੰਦੀ ਪੂਛ, ਵੀ ਐਂਡ ਜਾ ਕੇ ਉੱਥੇ ਹੁੰਦਾ ਪਾਣੀ, ਜ਼ੀਰੋ ਜਾ ਕੇ ਉੱਥੇ ਹੁੰਦਾ, ਉੱਥੇ ਜਾ ਕੇ ਪਾਣੀ ਪਹੁੰਚਣਾ ਚਾਹੀਦਾ, ਰਾਹ 'ਚ ਪਹੁੰਚਦਾ ਨਹੀਂਗਾ। ਚਲੋ ਇਹਨੂੰ ਬੂਟੇਵਾ ਨਹਿਰ ਜਿਹਦੀ ਨਿਸ਼ਾਨਦੇਹੀ ਅੱਜ ਹੋ ਰਹੀ ਹੈ, ਉਹ ਆ ਪਿੰਡ ਦੇ, ਸਾਡੇ ਪਿੰਡ ਦੇ ਨਾਲ ਨਾਲ ਆਰਫਕੇ ਪਿੰਡ ਵਾਲੇ ਪਾਸਿਓਂ ਹੋ ਕੇ ਅੱਗੇ ਉਹ 4-5 ਕਿੱਲੇ ਅੱਗੇ ਜਾ ਕੇ ਫੇਰ ਇਹ ਨਹਿਰ ਪਾਰ ਕਰਕੇ ਦੂਜੇ ਬੰਨੇ ਆ ਜਾਂਦੀ ਹੈ।
ਠੀਕ ਹੈ।
ਇਸ ਤੋਂ ਬਾਅਦ ਇਹ ਗੁਲਾਮੀ ਵਾਲੇ ਪਿੰਡ 'ਚ ਵੜ ਜਾਂਦੀ, ਗਾਂਹ ਕਮਾਲੇ ਵਾਲਾ ਹੁੰਦੀ ਹੋਈ ਜਿਹੜੀ ਹੈ ਇਹ ਹਰੀਕੇ ਹੈੱਡ ਤੱਕ ਪਹੁੰਚਦੀ ਹੈ, ਪਰ ਇਹਦਾ ਪ੍ਰੋਪਰ ਨਕਸ਼ਾ ਨਹੀਂ ਪਤਾ। ਜਦੋਂ ਅਸੀਂ ਛੋਟੇ ਸੀ ਉਦੋਂ ਇਹਦੀ ਥੋੜ੍ਹੀ ਜਿਹੀ ਜਿਹੜੀ ਹੈਗੀ ਨਾ ਦਿੱਖ, ਮਾੜੀ ਮੋਟੀ ਦਿਖਦੀ ਸੀ ਵੀ ਕੋਈ ਇੱਥੇ ਚੀਜ਼ ਸੀ, ਨਹਿਰ ਨਹੀਂ ਲੱਗਦੀ ਸੀ, ਵੀ ਐਂ ਢਾਲਾਂ ਜਿਹੀਆਂ, ਉੱਚੀ ਨੀਵੀਂ ਜ਼ਮੀਨ। ਪਰ ਅੱਜ 1947 ਤੋਂ ਬਾਅਦ ਇਹਨਾਂ ਨੂੰ ਅੱਜ ਚੇਤਾ ਆ ਗਿਆ। ਅੱਜ ਲੋਕਾਂ ਨੇ ਉਹ ਸਿੱਧੀਆਂ ਕਰਕੇ, ਟਿੱਬੇ ਘਾੜ ਕੇ, ਟਿੱਬੇ ਪੱਧਰੇ ਕਰਕੇ, ਝਾੜੀਆਂ ਪੁੱਟ ਕੇ ਨਹਿਰਾਂ ਬਣਾ ਲਈਆਂ, ਆਪਣੀਆਂ ਜ਼ਮੀਨਾਂ ਬਣਾ ਲਈਆਂ। 1947 ਤੋਂ ਬਾਅਦ ਕਿਸੇ ਨਹੀਂ ਪੁੱਛਿਆ। ਅੱਜ 2025 ਆ ਗਿਆ। 2025 ਦੇ ਵਿੱਚ ਸਰਕਾਰ ਇਹਨੂੰ ਨਿਸ਼ਾਨਦੇਹੀ ਕਰਨ ਜਾ ਰਹੀ ਹੈ। ਠੀਕ ਹੈ, ਨਿਸ਼ਾਨਦੇਹੀ ਕਰਕੇ ਕਰੂਗੀ ਕੀ? ਕੀ ਅਕਵਾਇਰ ਕਰੇਗੀ? ਕੀ ਇਹਨਾਂ ਕਿਸਾਨਾਂ ਤੋਂ ਕੁਝ ਪੈਸੇ ਲੈ ਕੇ ਇਹਨਾਂ ਨੂੰ ਦੇ ਦੇਗੀ? ਕੀ ਇਹਦੇ ਵਿੱਚ ਬੂਟੇ ਲਾ ਕੇ ਜੰਗਲਾਤ ਵਿਭਾਗ ਨੂੰ ਦੇ ਦੂਗੀ? ਯਾਨੀ ਕੀ ਹੋਊਗਾ, ਅਜੇ ਤੱਕ ਕੁਝ ਨਹੀਂ ਪਤਾ। ਤੁਸੀਂ ਦੇਖੋ, ਆਹ ਪਿਛਲੇ ਬੰਨੇ ਵਾਲੇ ਸਾਡੇ ਸਾਂਝੀ ਸਿੰਘ ਨੇ, ਇਹਨਾਂ ਦੇ ਘਰ ਵਿੱਚ ਆ ਰਹੇ ਨੇ। ਅਗਲੇ ਬੰਨੇ ਇਹ ਮਜ਼੍ਹਬੀ ਸਿੰਘ ਪਰਿਵਾਰ ਆ, ਮਾਤੜ ਪਰਿਵਾਰ ਆ, ਇਹਨਾਂ ਦਾ ਸਾਰਾ ਘਰ ਵਿੱਚ ਆ ਰਿਹਾ। ਉਸ ਤੋਂ ਅੱਗੇ ਹੋਰ ਕਈ ਘਰ ਨੇ, ਉਹ ਘਰ ਵਿੱਚ ਆ ਰਹੇ। ਇੱਕ ਇੱਥੇ ਗੁਰਦੁਆਰਾ ਸਾਹਿਬ ਸਾਡਾ ਜਿਹੜਾ ਪੁਲ ਦੇ ਨਾਲ ਆ, ਆਰਫਕੇ ਤੋਂ ਜਦੋਂ ਆਪਾਂ ਅਗਲੇ ਬੰਨੇ ਲੰਘਦੇ ਆ ਪੱਟੀ ਮੋੜ ਨੂੰ, ਤਾਂ ਪੁਲ ਦੇ ਨਾਲ ਜਿਹੜਾ ਗੁਰਦੁਆਰਾ ਸਾਹਿਬ ਉਹ ਵੀ ਵਿੱਚ ਆ ਰਿਹਾ। ਹੁਣ ਇਹ ਸਾਰਾ ਕੁਝ ਢਾਇਆ ਜਾਊਗਾ, ਗਾਂਹ ਵਿਵਾਦ ਵਧੇਗਾ। ਯਾਨੀ 47 ਤੋਂ 77 ਸਾਲਾਂ ਬਾਅਦ ਸੁੱਤੀ ਹੋਈ ਸਰਕਾਰ ਨੂੰ ਅੱਜ ਚੇਤਾ ਆ ਗਿਆ ਕਿ ਇਹ ਨਹਿਰ ਦੀ ਨਿਸ਼ਾਨਦੇਹੀ ਕਰਨੀ, ਹੋਏ ਹੋਏ ਸਾਡੀ ਵੀ ਕਿਤੇ ਥਾਂ ਹੈਗੀ ਆ। ਵੀ ਅੱਜ ਭੱਜ ਭੱਜ ਕੇ ਸਰਕਾਰ ਥਾਵਾਂ ਕਿਉਂ ਲੱਭ ਰਹੀ ਹੈ? ਵੀ ਸਰਕਾਰੀ ਥਾਵਾਂ ਨੂੰ ਕਿਉਂ ਲੱਭਿਆ ਜਾ ਰਿਹਾ? ਕੀ ਇਹਨਾਂ ਥਾਵਾਂ ਨੂੰ ਕਿਤੇ ਹੋਰ ਪ੍ਰਾਈਵੇਟ ਹੱਥਾਂ 'ਚ ਤਾਂ ਨਹੀਂ ਵੇਚਿਆ ਜਾਊਗਾ? ਯਾਨੀ ਕਿੱਥੇ, ਕਿਵੇਂ, ਕੀ ਹੋਊਗਾ? ਲੋਕਾਂ ਦੇ ਵਿੱਚ ਇੱਕ ਸਹਿਮ ਦਾ ਮਾਹੌਲ ਆ, ਡਰ ਦਾ ਮਾਹੌਲ ਆ ਵੀ ਸਾਡੀਆਂ ਜ਼ਮੀਨਾਂ ਜਾਣਗੀਆਂ ਕਿੱਧਰ ਨੂੰ, ਕਿਉਂਕਿ 47 ਤੋਂ ਬਾਅਦ ਅਸੀਂ ਉੱਜੜ ਕੇ ਉੱਧਰੋਂ ਆਏ, ਹੁਣ ਤਾਂ ਇਹ ਸਾਡੀਆਂ ਹੀ ਹੋ ਗਈਆਂ ਨਾ।
ਬਿਲਕੁਲ ਜੀ, ਬਿਲਕੁਲ।
ਹੁਣ ਇਹ ਜ਼ਮੀਨਾਂ ਜਾਣਗੀਆਂ ਕਿੱਧਰ? ਲੋਕ ਇਸ ਸਹਿਮ ਦੇ ਵਿੱਚ ਨੇ। ਫਿਲਹਾਲ ਹੋਊਗਾ ਕੀ, ਉਹ ਤੁਹਾਡੇ ਸਾਹਮਣੇ ਹੀ ਹੈ। ਮਹਿਕਮੇ ਵਾਲਿਆਂ ਵੀ ਦੱਸ ਦਿੱਤਾ ਕਿ ਅਸੀਂ ਨਿਸ਼ਾਨਦੇਹੀ ਕਰਨ ਜਾ ਰਹੇ ਹਾਂ, ਅੱਗੋਂ ਪਤਾ ਨਹੀਂ ਕੀ ਹੋਊਗਾ।
ਹਾਂ, ਬਿਲਕੁਲ ਜੀ। ਇਹ ਗੁਰਦਰਸ਼ਨ ਬਾਈ ਜੀ, ਆਪਾਂ ਇੱਥੇ ਦੋਵੇਂ ਪੱਖ ਹੀ ਦੇਖ ਲਏ, ਕਰੀਬ ਆਪਾਂ ਨੂੰ 2 ਘੰਟੇ ਹੋ ਗਏ ਇੱਥੇ ਆਇਆਂ ਨੂੰ। ਹਾਂ। ਪ੍ਰਸ਼ਾਸਨ ਦੇ ਪੱਖ ਵੀ ਆਪਦਾ ਦੇ ਦਿੱਤਾ, ਇੱਥੇ ਡੀਐਸਪੀ ਸਾਹਿਬ ਆਏ, ਪੁਲਿਸ ਪ੍ਰਸ਼ਾਸਨ ਆਇਆ, ਨਹਿਰੀ ਮਹਿਕਮਾ ਵੀ ਆਇਆ, ਜਾਂ ਕਹਿ ਸਕਦੇ ਪਟਵਾਰੀ ਤਹਿਸੀਲਦਾਰ ਸਾਹਿਬ ਵੀ ਆਏ ਆ। ਹਾਂ। ਤੇ ਦੂਸਰੇ ਬੰਨੇ ਕਿਸਾਨ ਜਥੇਬੰਦੀਆਂ ਦੇ ਆਗੂ ਇੱਥੇ ਆਏ ਆ, ਫਿਲਹਾਲ ਉਹਨਾਂ ਦੀ ਗ੍ਰਿਫਤਾਰੀ ਵੀ ਕਰ ਲਈ ਗਈ। ਹਾਂ। ਤੁਸੀਂ ਇਹ ਸਾਰੇ ਨੂੰ ਕੀ ਮਹਿਸੂਸ ਕਿਵੇਂ ਕਰਦੇ ਹੋ ਸਾਰੇ?
ਨਹੀਂ, ਨਹੀਂ, ਠੀਕ ਆ, ਪਤਾ ਕੀ, ਕਿਸਾਨ ਜਥੇਬੰਦੀਆਂ ਦਾ ਆਪਦਾ ਕੰਮ ਆ, ਉਹਨਾਂ ਨੇ ਬਖੂਬੀ ਆਪਦੀ ਜ਼ਿੰਮੇਵਾਰੀ ਨਿਭਾਈ ਆ, ਪਰ ਲੋਕਾਂ ਦੀ ਜ਼ਿੰਮੇਵਾਰੀ ਮੈਨੂੰ ਫਿੱਕੀ ਦਿਸੀ ਆ।
ਬਿਲਕੁਲ ਜੀ, ਬਿਲਕੁਲ।
ਜਿੱਥੇ ਲੋਕ ਟਾਹਰਾਂ ਮਾਰਦੇ ਨਾ ਗਰੁੱਪਾਂ ਦੇ ਵਿੱਚ, ਸਾਡੇ ਜਿਹੜੇ ਕਿਸਾਨ ਯੂਨੀਅਨ ਦੇ ਗਰੁੱਪ ਬਣੇ ਹੁੰਦੇ ਆ, ਮੈਂ ਲਾ ਕੇ ਨਹੀਂ ਕਿਸੇ ਨੂੰ ਗੱਲ ਕਰ ਰਿਹਾ, ਮੈਂ ਸਾਰਿਆਂ ਦੀ ਗੱਲ ਕਰ ਰਿਹਾ। ਕਿੰਨੇ ਕੁ ਦਿਸੇ ਇੱਥੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ। ਲੋਕਾਂ ਨੂੰ ਫੋਨ ਕਰ ਕਰਕੇ ਆਗੂ ਸਾਡੇ ਸੱਦਦੇ ਰਹੇ। ਉਹਨਾਂ ਨੂੰ ਇਹ ਸੀ ਵੀ ਇਹ ਕਿਹੜੀ ਸਾਡੀ ਥਾਂ ਆ, ਬਿਲਕੁਲ। ਇਹ ਸਾਡੀ ਥਾਂ ਚੋਂ ਤਾਂ ਲੰਘਦੀ ਨਹੀਂ।
ਪਰ ਮੇਰੀ ਕਿਹੜੀ ਥਾਂ ਚੋਂ ਲੰਘਦੀ ਆ?
ਠੀਕ ਹੈ।
ਮੈਂ ਵੀ ਸਵੇਰ ਦਾ 10 ਵਜੇ ਦਾ ਭੁੱਖਾ ਭਾਣਾ ਖੜਾ, ਮੈਂ ਸਵੇਰ ਦੀ ਰੋਟੀ ਨਹੀਂ ਖਾਧੀ।
ਠੀਕ ਹੈ।
ਸਾਡਾ ਫਰਜ਼ ਹੁੰਦੇ ਨੇ, ਸਾਡੇ ਇਲਾਕੇ ਵਾਸਤੇ, ਸਾਡੇ ਪਿੰਡ ਵਾਸਤੇ ਫਰਜ਼ ਹੁੰਦੇ ਨੇ।
ਆਪਣਾ ਇਲਾਕਾ।
ਮੈਂ ਆਪਦੇ ਫਰਜ਼ ਨਿਭਾਉਣ ਵਾਸਤੇ ਖੜਾ। ਜਿਹੜੀ ਜ਼ਿੰਮੇਵਾਰੀ ਦੀ ਤੁਸੀਂ ਗੱਲ ਕੀਤੀ ਆ, ਆਪਣੇ ਆਗੂਆਂ ਨੇ ਇੱਕ ਸੋਹਣੀ ਜ਼ਿੰਮੇਵਾਰੀ ਨਿਭਾਈ ਆ।
ਬਿਲਕੁਲ ਜੀ, ਬਿਲਕੁਲ।
ਪਰ ਪ੍ਰਸ਼ਾਸਨ ਕਿਤੇ ਨਾ ਕਿਤੇ ਧਾਰ ਕੇ ਆਇਆ ਸੀ, ਕਿਉਂਕਿ ਇੱਕ ਦੋ ਵਾਰਾਂ ਇਹਨਾਂ ਨੇ ਕਿਤੇ ਨਾ ਗੁਪਤ ਖੁਫੀਆ ਜੀ ਕਿਤੇ ਨਾ ਕਿਤੇ ਮਾੜੀ ਮੋਟੀ ਨਿਸ਼ਾਨਦੇਹੀ ਕਰਨ ਦੀ ਗੱਲ ਕੀਤੀ ਆ, ਕਿਸਾਨਾਂ ਨੇ ਅੱਗੋਂ ਹੂੰ ਨਾ ਕੀਤੀ, ਉਹਨਾਂ ਨੂੰ ਮੋੜ ਤੇ।
ਧੱਕਾ ਕਰ ਗਿਆ।
ਅੱਜ ਪ੍ਰਸ਼ਾਸਨ ਜਿਹੜਾ ਨਾ ਉਹ ਧਾਰ ਕੇ ਆਇਆ ਸੀ ਕਿ ਇਹ ਨਿਸ਼ਾਨਦੇਹੀ ਕਰਨੀ ਹੈ, ਪਿਆਰ ਨਾਲ ਜਾਂ ਛਿੱਤਰ ਨਾਲ।
ਠੀਕ ਹੈ।
ਤੇ ਉਹਨਾਂ ਨੇ ਛਿੱਤਰ ਨਾਲ ਕਰ ਲਈ। ਕਿਸਾਨ ਆਗੂਆਂ ਨੂੰ ਜਿਹੜਾ ਹੈਗਾ ਗ੍ਰਿਫਤਾਰ ਕਰ ਲਿਆ, ਉਸ ਤੋਂ ਬਾਅਦ ਉਹਨਾਂ ਨੂੰ ਥਾਣੇ ਲੈ ਗਏ ਨੇ ਤੇ ਚਲੋ ਛੱਡ ਦੇਣਗੇ ਸ਼ਾਮ ਤੱਕ, ਉਹ ਤਾਂ ਸੌਫਟ ਇੱਕ ਇਹਨਾਂ ਦਾ ਪੱਖ ਹੁੰਦਾ।
ਬਿਲਕੁਲ ਜੀ।
ਤੇ ਨਿਸ਼ਾਨਦੇਹੀ ਦਾ ਜਿਹੜੀ ਕਾਰਵਾਈ ਤੁਹਾਡੇ ਸਾਹਮਣੇ ਪਿੱਛੇ ਜਿਹੜੀ ਉਹ ਚੱਲਦੀ ਪਈ ਹੈ ਤੇ ਕਹਿੰਦੇ ਆ ਵੀ 9 ਕਿੱਲੇ ਆ ਇੱਥੇ।
ਹਾਂ।
ਤੇ ਮੈਂ ਇਹਨਾਂ ਨੂੰ ਇਹ ਸਵਾਲ ਕੀਤਾ ਵੀ ਪਿੱਛੋਂ ਹਰੀਕੇ ਤੋਂ ਪਾਣੀ ਆਉਂਦਾ ਸੀ, ਉੱਥੋਂ ਹਵਾ ਚ ਆਉਂਦਾ ਸੀ, ਵੀ ਹਰਫ ਕੇ ਆ ਕੇ ਪਾਣੀ ਨਹਿਰ ਬਣ ਗਿਆ ਤੇ ਨਹਿਰ ਤੋਂ ਅੱਗੇ ਜਾ ਕੇ ਫਿਰ ਪਾਣੀ ਹਵਾ ਹੋ ਗਿਆ, ਵੀ ਇਹ 9 ਕਿੱਲੇ ਹੀ ਫਿਰੋਜ਼ਪੁਰ ਤੋਂ ਲੈ ਕੇ ਤੇ ਹਰੀਕੇ ਤੱਕ 9 ਕਿੱਲੇ ਹੀ ਨਹਿਰ ਆ।
ਵੀ ਵਿਚਕਾਰ ਉਧਰੋਂ ਨਾ ਹਰੀਕੇ ਤੇ ਨਾ ਫਿਰੋਜ਼ਪੁਰ ਤੋਂ।
ਹਾਂ ਹਾਂ, ਬਿਲਕੁਲ। ਬਾਕੀ ਕਾਰਵਾਈ ਕਿੱਧਰ ਨੂੰ ਜਾਂਦੀ ਆਉਣ ਵਾਲੇ ਸਮੇਂ 'ਚ ਪਤਾ ਲੱਗ ਜਾਊਗਾ।
ਸੋ ਇਹ ਸਨ ਮੇਰੇ ਨਾਲ ਗੁਰਦਰਸ਼ਨ ਬਾਈ ਜੀ, ਬਹੁਤ ਬਹੁਤ ਧੰਨਵਾਦ ਬਾਈ ਜੀ ਤੁਹਾਡਾ। ਸੋ ਇੱਥੇ ਪ੍ਰਸ਼ਾਸਨ ਪਹੁੰਚਿਆ, ਵੱਡੇ ਪੱਧਰ ਤੇ ਨਿਸ਼ਾਨਦੇਹੀ ਹੋ ਰਹੀ ਹੈਗੀ, ਕਿਸਾਨ ਜਥੇਬੰਦੀਆਂ ਦੇ ਆਗੂਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਇੱਕ ਥੋੜਾ ਜਿਹਾ ਮੂਵਮੈਂਟ ਬਣੀ ਸੀ ਜਦੋਂ ਟਕਰਾਅ ਹੋ ਸਕਦਾ ਸੀ, ਲੇਕਿਨ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੂੰ ਗ੍ਰਿਫਤਾਰ ਕਰਕੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਕਰੀਬ 9 ਕਿੱਲੇ ਦੱਸੇ ਜਾ ਰਹੇ ਆ ਤੇ ਪ੍ਰਸ਼ਾਸਨ ਵੀ ਇੱਥੇ ਪਹੁੰਚਿਆ ਹੈਗਾ ਤੇ ਜਿਹੜਾ ਇੱਥੇ ਨਿਸ਼ਾਨਦੇਹੀ ਕੀਤੀ ਜਾ ਰਹੀ ਹੈਗੀ ਹੈ। ਸੋ ਆਉਣ ਵਾਲਾ ਸਮਾਂ ਦੱਸੂਗਾ ਇਹ ਵੀ ਕਿਸ ਬੰਨੇ ਜਿਹੜਾ ਇਹ ਸਾਰੀ ਕਾਰਵਾਈ ਜਾਂਦੀ ਹੈਗੀ ਹੈ, ਪ੍ਰਸ਼ਾਸਨ ਕੀ ਕਹਿੰਦਾ ਹੈਗਾ, ਕਿਸਾਨ ਜਥੇਬੰਦੀਆਂ ਦੇ ਕੀ ਪੱਖ ਹੈਗੇ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਸਾਡਾ ਚੈਨਲ ਹੈਗਾ Sadi Dharti Sade Lok, ਉਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।